ਆਪਦੀਆਂ ਧੀਆਂ ਭੈਣਾਂ ਨੂੰ ਉਹਦੇ ਵਾਲੀ ਆਈਡੀ ਲੈ ਕੇ ਉਹ ਕੰਮ ਗਾਹਾਂ ਸ਼ੁਰੂ ਕਰਨ। ਕਿਉਂ ਇੰਨਾ ਲੇਟ ਕਰੀ ਜਾਂਦੇ ਨੇ? ਇੱਕ ਦਿਨ ਹੋ ਗਿਆ, 2 ਦਿਨ ਹੋ ਗਏ, ਰੀਲਾਂ ਨਹੀਂ ਪਈਆਂ ਹੋਈਆਂ। ਉਹਨਾਂ ਨੂੰ ਦੇਖਣ ਵਾਲੇ ਚਾਸ ਦੇ ਨਾਲੇ ਚਿਹਰਾ ਮੋਹਰਾ ਬਦਲ ਜੂ। ਜਿਹੜੇ ਕਹਿ ਰਹੇ ਨੇ, ਚਾਹੇ ਕੋਈ ਵੀ ਆ ਉਹ, ਵੀ ਇਹ ਕੰਮ ਗਲਤ ਹੋਇਆ ਜਾਂ ਇਹ ਕਰਨਾ ਨਹੀਂ ਚਾਹੀਦਾ ਜਾਂ ਉਹ ਬਹੁਤ ਚੰਗਾ ਕੰਮ ਕਰਦੀ ਸੀ, ਉਹਨੂੰ ਆਪਦੇ ਘਰੇ ਫੋਟੋ ਲਵਾ ਕੇ ਟੰਗ ਲੈਣ, ਉਹਦੇ ਸਵੇਰੇ ਸ਼ਾਮ ਧੂਪ ਬੱਤੀ ਕਰਿਆ ਕਰਨ ਉਹਦੀ।
ਕੁਝ ਲੋਕ ਤਾਂ ਸਿਕਿਉਰਿਟੀ ਦੀ ਮੰਗ ਕਰ ਰਹੇ ਨੇ ਪੁਲਿਸ ਤੋਂ।
ਉਹਨਾਂ ਵਿੱਚ ਹੀ ਪੁਲਿਸ ਵਾਲੇ ਕਰਨਗੇ, ਸਿਕਿਉਰਿਟੀ ਲੈ ਕੇ ਉਹ ਗੰਦ ਵੱਢਣ ਹਨਾ, ਤਾਂ ਮੰਗ ਕਰ ਰਹੇ ਨੇ ਹਨਾ ਵੀ ਸਾਨੂੰ ਸਿਕਿਉਰਿਟੀ ਦਿਓ, ਅਸੀਂ ਗੰਦ ਪਾਉਣਾ, ਹਟਣਾ ਨਹੀਂ। ਇਹ ਮਾੜੀ ਗੱਲ ਹੈ। ਵੈਸੇ ਤਾਂ ਇਹ ਕੰਮ ਸਰਕਾਰ ਦੇ ਕਰਨ ਦੇ ਨੇ, ਸਰਕਾਰ ਕਰੇ ਇਹ ਕੰਮ। ਜਿਵੇਂ ਹੁਣ ਮੇਰੀ ਪੇਜ ਰੀਚ ਮਾਰਤੀ, ਕੋਈ ਤੇਰੇ ਪੇਜ ਰੀਚ ਮਾਰਤੀ, ਤੇਰਾ ਤਾਂ ਬੰਦ ਵੀ ਕਰਿਆ, ਇੱਕ ਦੋ ਕਦੇ ਕਿਸੇ ਦੇ ਬੰਦ ਕਰਤੇ। ਜਦੋਂ ਇਹ ਸੱਚ ਬੋਲਣ ਵਾਲੇ ਪੇਜ ਬੰਦ ਕਰ ਸਕਦੇ ਨੇ, ਗੰਦ ਦਿਖਾਉਣ ਵਾਲੇ ਪੇਜ ਕਿਉਂ ਨਹੀਂ ਬੰਦ ਕਰ ਸਕਦੇ? ਤਾਂ ਹੀ ਹੋਇਆ ਨਾ ਜੇ ਉਹਨੇ ਕੁਝ ਕਰਿਆ, ਤਾਂ ਹੀ ਭੱਜੇ ਨੇ, ਨਹੀਂ ਕੋਣਾ ਭੱਜਦਾ। ਇੱਕ ਕਾਂ ਨੂੰ ਉਲਟਾ ਮਾਰ ਕੇ ਲਮਕਾਇਆ ਤਾਂ ਦੂਜੇ ਕਾਂ ਭੱਜੇ ਨੇ। ਹੁਣ ਮੇਰੀ ਗੱਲ ਸੁਣੋ, ਉਹ ਦਰਖਤ ਸਾਹਮਣੇ ਤੇ 100 ਗਿੱਧਾਂ ਬੈਠੀਆਂ ਮਾਸ ਖਾਣੀਆਂ, ਧੀ ਭੈਣ ਹੈ, ਹਰੇਕ ਦੇ ਘਰੇ ਬੱਚੇ ਨੇ, ਮਾਵਾਂ ਨੇ। ਉਹ ਜਦੋਂ ਇਹੋ ਜਿਹਾ ਕੁਝ ਫੇਸਬੁੱਕ ਤੇ ਗੰਦਾ ਸੋਸ਼ਲ ਮੀਡੀਆ ਤੇ ਦੇਖਦੇ ਨੇ, ਹਰੇਕ ਦੇ ਘਰੇ ਫੋਨ ਨੇ, ਉਹ ਬਾਲ ਮਨਾਂ ਤੇ ਬੱਚਿਆਂ ਤੇ ਦਿਲਾਂ ਤੇ ਉਹ ਚੀਜ਼ਾਂ ਉੱਕਰ ਜਾਂਦੀਆਂ ਨੇ। ਇਹਨਾਂ ਨੇ ਗੰਦ ਯਾਰ ਇੱਕ ਤਾਂ ਦੇਖਣ ਦੀ ਲੱਚਰਤਾ ਹੁੰਦੀ ਅੱਖਾਂ ਨਾਲ, ਇਹਨਾਂ ਨੇ ਜਵਾਨ ਨੂੰ ਹੀ ਨੰਗਾ ਕਰ ਲਿਆ। ਨੰਗਾ ਕਰਕੇ ਉਹ ਰਿਸ਼ਤਿਆਂ ਨੂੰ ਤਾਰ-ਤਾਰ ਕਰਿਆ ਕਿ ਕੋਈ ਵੀ ਰਿਸ਼ਤਾ, ਚਾਹੇ ਸੱਸ ਨੂੰਹ ਦਾ ਲਾ ਲਾ, ਦਿਓਰ ਭਰਜਾਈ ਦਾ ਲਾ ਲਾ, ਕਿਸੇ ਦਾ ਵੀ ਲਾ ਲਾ, ਆਮ ਦਾ ਲਾ ਲਾ, ਵੀ ਉਹ ਉਹਨਾਂ ਚੀਜ਼ਾਂ ਦੀਆਂ ਘਾੜਤਾਂ ਘੜ ਕਰਕੇ ਪੇਸ਼ ਕਰਦੇ ਸੀ। ਕਈ ਵਾਰ ਇਹਨਾਂ ਨੇ ਸੁਚੇਤ ਕਰਿਆ ਸੀ। ਆਪਾਂ ਦੇਖਦੇ ਹਾਂ ਪਿਛਲੇ 3-4 ਸਾਲਾਂ ਤੋਂ ਇਹਨੂੰ ਸੁਚੇਤ ਕਰ ਰਹੇ ਆ। ਉਹਨਾਂ ਦਾ ਕੰਮ ਹੀ ਇਹ ਹੈ ਵੀ ਇੰਸਟਾਗ੍ਰਾਮ ਤੋਂ ਗੰਦ ਮੁਕਾਇਆ ਜਾਣਾ। ਮਤਲਬ ਸਰ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਦੋਂ 90 99.99.99% ਲੋਕ ਸੱਚ ਸਹੀ ਕਹਿ ਰਹੇ ਨੇ ਇਹ ਗੱਲ ਨੂੰ, ਤਾਂ ਆਪਾਂ ਕੌਣ ਹੁੰਦੇ ਹਾਂ ਲੋਕਾਂ ਦੀ ਆਵਾਜ਼ ਨੂੰ ਦਰਕਨਾਰ ਕਰਨ ਵਾਲੇ? ਆਪਾਂ ਵੀ ਕਹਿੰਦੇ ਹਾਂ ਵਧੀਆ ਹੋਇਆ, ਚੰਗਾ ਹੋਇਆ, ਕੋਈ ਇਹਦੇ ਚ ਦੋ ਰਾਏ ਨਹੀਂ ਹੈਗੀ। ਕੋਈ ਕਿਰਦਾਰੋਂ ਹੀਨੋਂ ਡਿੱਗਿਆ ਬੰਦਾ ਹੀ ਜਾਂ ਕੋਈ ਇਹ ਕਹੂਗਾ ਵੀ ਇਹ ਗਲਤ ਹੋਇਆ, ਚੰਗਾ ਹੋਇਆ। ਚੰਗਾ ਇਸ ਕਰਕੇ ਹੋਇਆ ਵੀ ਹਰੇਕ ਦੇ ਘਰੇ ਧੀ ਭੈਣ ਹੈ, ਹਰੇਕ ਦੇ ਘਰੇ ਬੱਚੇ ਨੇ, ਮਾਵਾਂ ਨੇ। ਉਹ ਜਦੋਂ ਇਹੋ ਜਿਹਾ ਕੁਝ ਫੇਸਬੁੱਕ ਤੇ ਗੰਦਾ ਸੋਸ਼ਲ ਮੀਡੀਆ ਤੇ ਦੇਖਦੇ ਨੇ, ਹਰੇਕ ਦੇ ਘਰੇ ਫੋਨ ਨੇ, ਉਹ ਬਾਲ ਮਨਾਂ ਤੇ ਬੱਚਿਆਂ ਤੇ ਦਿਲਾਂ ਤੇ ਉਹ ਚੀਜ਼ਾਂ ਉੱਕਰ ਜਾਂਦੀਆਂ ਨੇ। ਇਹਨਾਂ ਨੇ ਗੰਦ ਯਾਰ ਇੱਕ ਤਾਂ ਦੇਖਣ ਦੀ ਲੱਚਰਤਾ ਹੁੰਦੀ ਅੱਖਾਂ ਨਾਲ, ਇਹਨਾਂ ਨੇ ਜਵਾਨ ਨੂੰ ਹੀ ਨੰਗਾ ਕਰ ਲਿਆ। ਨੰਗਾ ਕਰਕੇ ਉਹ ਰਿਸ਼ਤਿਆਂ ਨੂੰ ਤਾਰ-ਤਾਰ ਕਰਿਆ ਕਿ ਕੋਈ ਵੀ ਰਿਸ਼ਤਾ, ਚਾਹੇ ਸੱਸ ਨੂੰਹ ਦਾ ਲਾ ਲਾ, ਦਿਓਰ ਭਰਜਾਈ ਦਾ ਲਾ ਲਾ, ਕਿਸੇ ਦਾ ਵੀ ਲਾ ਲਾ, ਆਮ ਦਾ ਲਾ ਲਾ, ਵੀ ਉਹ ਉਹਨਾਂ ਚੀਜ਼ਾਂ ਦੀਆਂ ਘਾੜਤਾਂ ਘੜ ਕਰਕੇ ਪੇਸ਼ ਕਰਦੇ ਸੀ। ਕਈ ਵਾਰ ਇਹਨਾਂ ਨੇ ਸੁਚੇਤ ਕਰਿਆ ਸੀ। ਆਪਾਂ ਦੇਖਦੇ ਹਾਂ ਪਿਛਲੇ 3-4 ਸਾਲਾਂ ਤੋਂ ਇਹਨੂੰ ਸੁਚੇਤ ਕਰ ਰਹੇ ਆ। ਉਹਨਾਂ ਦਾ ਕੰਮ ਹੀ ਇਹ ਹੈ ਵੀ ਇੰਸਟਾਗ੍ਰਾਮ ਤੋਂ ਗੰਦ ਮੁਕਾਇਆ ਜਾਣਾ, ਵੀ ਇਹ ਜੋ ਗੰਦ ਪਾਉਂਦੇ ਆ ਪੰਜਾਬ 'ਚ। ਉਹ ਲੱਗਿਆ ਹੋਇਆ ਵਿਚਾਰਾ ਇਸੇ ਕੰਮ 'ਚ, ਜਿਵੇਂ ਆਪੇ ਨਸ਼ਿਆਂ 'ਚ ਲੱਗੇ ਹੋਏ ਆ, ਉਹਨੂੰ ਇਹ ਚਿੜਕ ਲੱਗੀ ਹੋਈ ਹੈ, ਤਾਂ ਉਹਨੇ ਕੰਮ ਕਰਿਆ, ਠੀਕ ਹੈ, ਵਧੀਆ ਹੋਇਆ।
ਹੁਣ ਜਿਹੜੇ ਕਾਫੀ ਜਿਹੜੇ ਇਹੋ ਜਿਹੇ ਲੋਕ ਸੀਗੇ ਸੋਸ਼ਲ ਮੀਡੀਆ ਤੇ ਇਹੋ ਜਿਹਾ ਪ੍ਰਚਾਰ ਕਰਦੇ ਸੀ, ਹੁਣ ਮਾਫੀਆਂ ਦਾ ਵੀ ਕਾਫੀ ਦੌਰ ਚੱਲ ਰਿਹਾ ਸੋਸ਼ਲ
ਇਹ ਫਿਰ ਤਾਂ ਹੀ ਹੋਇਆ ਨਾ ਜੇ ਉਹਨੇ ਕੁਝ ਕਰਿਆ, ਤਾਂ ਹੀ ਭੱਜੇ ਨੇ, ਨਹੀਂ ਕੋਣਾ ਭੱਜਦਾ। ਇੱਕ ਕਾਂ ਨੂੰ ਉਲਟਾ ਮਾਰ ਕੇ ਲਮਕਾਇਆ ਤਾਂ ਦੂਜੇ ਕਾਂ ਭੱਜੇ ਨੇ। ਹੁਣ ਮੇਰੀ ਗੱਲ ਸੁਣੋ, ਉਹ ਦਰਖਤ ਸਾਹਮਣੇ ਤੇ 100 ਗਿੱਧਾਂ ਬੈਠੀਆਂ ਮਾਸ ਖਾਣੀਆਂ ਜਾਂ ਗੰਦ ਖਾਣਾ ਕੋਈ ਜਾਨਵਰ ਬੈਠਾ ਹੈਗਾ, ਉਹਨਾਂ ਚੋਂ ਇੱਕ ਦੇ ਫੈਰ ਮਾਰੇ, ਕਿੰਨੇ ਰਹਿਣਗੇ ਦਰਖਤ ਤੇ? ਕਿੰਨੇ ਬਚੇ ਪਿੱਛੇ? ਸਾਰੇ ਉੱਡ ਜਾਣਗੇ ਨਾ। ਇਸ ਤਰ੍ਹਾਂ ਉਹ ਹੈ, ਉਹ ਚਲੋ ਮਾਫੀਆਂ ਮੰਗ ਰਹੇ ਨੇ, ਚੰਗੀ ਗੱਲ ਆ, ਹੁਣ ਵੀ ਹਟ ਜਾਣ, ਗੰਦ ਪੈਣੋਂ ਹਟ ਜੇ, ਪਰ ਬਾਈ ਹਟਦੇ ਨਹੀਂ, ਇਹ ਨਹੀਂ ਹਟਦੇ। 2 ਦਿਨ, 4 ਦਿਨ, ਵੱਧੋ ਵੱਧ 5 ਦਿਨ, ਕਿਉਂਕਿ ਪੈਸੇ ਹੀ ਇੰਨਾ ਆਉਂਦਾ, ਸੋਸ਼ਲ ਮੀਡੀਆ ਪੈਸੇ ਇੰਨਾ ਦਿੰਦੀ ਆ ਸੋਸ਼ਲ ਸਾਈਟਾਂ ਤੋਂ, 3-3 ਲੱਖ, 4-4 ਲੱਖ। ਇਹ ਧਰਤੀ ਨਾਲ ਵੀ ਜਿਹਨਾਂ ਨੇ ਆਮ ਕੰਮ ਕਰਕੇ ਖਾਣਾ ਸੀ, ਉਹ ਕਹਿੰਦਾ ਛੱਡੋ ਪਰਾਂ ਕੰਮ ਕਰਨ ਨੂੰ।
ਕੁਝ ਲੋਕ ਤਾਂ ਸਿਕਿਉਰਿਟੀ ਦੀ ਮੰਗ ਕਰ ਰਹੇ ਨੇ ਪੁਲਿਸ ਤੋਂ।
ਉਹਨਾਂ ਵਿੱਚ ਹੀ ਪੁਲਿਸ ਵਾਲੇ ਕਰਨਗੇ, ਸਿਕਿਉਰਿਟੀ ਲੈ ਕੇ ਉਹ ਗੰਦ ਵੱਢਣ ਹਨਾ, ਤਾਂ ਮੰਗ ਕਰ ਰਹੇ ਨੇ ਹਨਾ ਵੀ ਸਾਨੂੰ ਸਿਕਿਉਰਿਟੀ ਦਿਓ, ਅਸੀਂ ਗੰਦ ਪਾਉਣਾ ਹੈ, ਹਟਣਾ ਨਹੀਂ। ਇਹ ਮਾੜੀ ਗੱਲ ਹੈ, ਵੈਸੇ ਤਾਂ ਇਹ ਕੰਮ ਸਰਕਾਰ ਦੇ ਕਰਨ ਦੇ ਨੇ, ਸਰਕਾਰ ਕਰੇ ਇਹ ਕੰਮ। ਜਿਵੇਂ ਹੁਣ ਮੇਰੀ ਪੇਜ ਰੀਚ ਮਾਰਤੀ, ਕੋਈ ਤੇਰੇ ਪੇਜ ਰੀਚ ਮਾਰਤੀ, ਤੇਰਾ ਤਾਂ ਬੰਦ ਵੀ ਕਰਿਆ ਇੱਕ ਦੋ, ਕਦੇ ਕਿਸੇ ਦੇ ਬੰਦ ਕਰਤੇ। ਜਦੋਂ ਇਹ ਸੱਚ ਬੋਲਣ ਵਾਲੇ ਪੇਜ ਬੰਦ ਕਰ ਸਕਦੇ ਨੇ, ਗੰਦ ਦਿਖਾਉਣ ਵਾਲੇ ਪੇਜ ਕਿਉਂ ਨਹੀਂ ਬੰਦ ਕਰ ਸਕਦੇ?